ਸਾਡੇ ਤਾਂ ਆਮ ਪਾਰਟੀ ਨੇ ਕੰਮ ਕੀਤਾ।
ਆਮ ਆਦਮੀ ਪਾਰਟੀ ਲੱਗਦੀ
ਕਿਉਂ?
ਨੂੰ ਤੋਕੀ ਦਾ ਵੋਟ ਪਾਵਾਂਗੇ।
ਅੱਛਾ।
ਹਾਂ,
ਨਹੀਂ ਲਾਈਟ ਕਿਸੇ ਵੇਲੇ ਵੀ।
ਅੱਛਾ।
ਹਾਂ, ਅੱਠੋਂ ਪਹਿਰ ਲਾਈਟ ਰਹਿੰਦੀ ਆ।
ਤਾਂ ਭਾਈ ਭਗਵੰਤ ਮਾਨ ਦੇ।
ਅਕਾਲੀ ਦਲ ਨੇ ਨਹੀਂ ਕਰਿਆ।
ਅੱਛਾ।
ਅਸੀਂ ਤਾਂ ਆਮਾਂ ਨੂੰ ਪਾਵਾਂਗੇ।
ਯਾਰ ਜੀ, ਮੈਨੂੰ ਤਾਂ ਲੱਗਦਾ ਜੀ ਅੱਸੀ ਪਰਸੈਂਟ ਵੋਟ ਆਮ ਆਦਮੀ ਪਾਰਟੀ।
ਘੰਟੇ ਆਉਂਦੇ ਲਾਈਟ, ਅਸੀਂ ਲੋਟ ਕਰਨੇ ਬਹੁਤ ਤੰਗ।
ਕਈ ਮੁੰਡੇ, ਕੋਈ ਮਾਸਟਰ ਲੱਗਿਆ, ਕੋਈ ਕਨੈਕਟਰ ਲੱਗੇ ਨੇ।
ਅੱਛਾ।
ਅਕਾਲੀਆਂ ਨੇ ਦਿੱਤੀ, ਅਕਾਲੀਆਂ ਨੇ ਪੈਸਾ ਚਲਾਇਆਗਾ।
ਇਹ ਖਾਲ ਬਣੀ ਜਾਂਦੇ ਨੇ ਗਾ, ਸੂਆ ਬਣ ਗਿਆ ਪੱਕਾ, ਬਾਦਲ ਦਾ ਤਾਂ ਵਰਕਾ ਪੱਟ ਗਿਆ।
ਅੱਛਾ। ਲੋਕ ਸਭਾ ਚੋਣਾਂ ਨੇ, ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ (ਕੋਟ ਧਰਮੂ) ਪਹੁੰਚੇ ਹਾਂ। ਸੱਥ ਦੇ ਵਿੱਚ ਜਿਹੜੀ ਚਰਚਾ ਹੁੰਦੀ ਹੈ, ਸਰਕਾਰਾਂ ਬਦਲ ਦਿੰਦੀ ਹੈ। ਗੱਲਬਾਤ ਕਰਦੇ ਹਾਂ, ਸੱਥ ਦੇ ਵਿੱਚ ਮੌਜੂਦ ਹੈ ਬਜ਼ੁਰਗ ਵੀ ਨੇ ਸਾਡੇ ਨਾਲ, ਤੇ ਜਾਣਦੇ ਹਾਂ ਵੀ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਤਿੱਤਰ ਸਿੰਘ ਆ ਜੀ।
ਕੀ ਲੱਗਦਾ ਫਿਰ, ਕਿਹੜੀ ਪਾਰਟੀ ਨੇ ਕੰਮ ਕੀਤਾ ਹੈ?
ਭਾਈ ਸਾਡੇ ਤਾਂ ਆਮ ਪਾਰਟੀ ਨੇ ਕੰਮ ਕੀਤਾ ਹੈ।
ਕਿਉਂ, ਕੀ ਕੰਮ ਕਰਤਾ?
ਆਮ ਕੀਤਾ ਹੈ।
ਹੂੰ।
ਉਹ ਸਟੈਡੀ ਉਹ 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 ਬਣੀ ਜਾਂਦਾ ਆ, ਪੱਖਾ ਲਿਆ ਤਾਂ ਸਾਨੂੰ ਤੇ ਮੋਟਰ ਸਾਡੇ ਜਾਂਦੀ ਨਹੀਂ ਲਾਈਟ ਕਿਸੇ ਵੇਲੇ ਵੀ।
ਹੂੰ। ਹੂੰ। ਅੱਛਾ।
ਹਾਂ, ਅੱਠੋਂ ਪਹਿਰ ਲਾਈਟ ਰਹਿੰਦੀ ਆ, ਜਿਹੜੇ ਮਰਜ਼ੀ ਮੁੰਡੇ ਨੂੰ ਪੁੱਛ ਲਓ।
ਅੱਛਾ।
ਹਾਂ।
ਹੋਰ ਪਾਰਟੀਆਂ ਨੇ ਨਹੀਂ ਕੀਤਾ ਕੰਮ ਫਿਰ?
ਨਾ, ਹੋਰ ਨੇ ਨਹੀਂ ਕਰਿਆ ਇੰਨਾ।
ਜ਼ਿਮੀਂਦਾਰ ਲਈ।
ਹਾਂ, ਅਕਾਲੀ ਦਲ ਨੇ ਨਹੀਂ ਕਰਿਆ।
ਅਕਾਲੀ ਦਲ? ਅੱਛਾ, ਤੇ ਕਾਂਗਰਸ ਜੀ?
ਕਾਂਗਰਸ ਨੇ ਨਹੀਂ ਕਰਿਆ।
ਅੱਛਾ, ਇਹ ਵਧੀਆ ਲੱਗਦੇ ਆ।
ਹਾਂ, ਸਾਨੂੰ ਤਾਂ ਬਾਹਲੇ ਵਧੀਆ ਲੱਗੇ ਆ।
ਤੇ ਅ, ਸੁਖਬੀਰ ਬਾਦਲ ਤਾਂ ਕਹਿੰਦੇ ਲੁੱਟ ਲਿਆ ਭਗਵੰਤ ਮਾਨ ਨੇ ਸਾਰਾ ਕੁਝ।
ਨਾ ਜੀ, ਉਹ ਆਖੀ ਜਾਊ ਕੋ- ਉਹ ਆਖੀ ਜਾਵੇ ਭਗਵੰਤ ਮਾਨ ਨੂੰ, ਅਸੀਂ ਤਾਂ ਨਹੀਂ ਕਹਿੰਦੇ।
ਹੂੰ। ਅੱਛਾ।
ਹਾਂ, ਸਾਡੇ ਸਾਹਮਣੇ ਤਾਂ ਐ ਜਮਾ ਚਾਨਣ ਹੋਇਆ ਪਿਆ।
ਹੂੰ।
ਸਾਡੇ ਤਾਂ ਆਹ ਟੋਬੇ ਦਾ ਸਰਪੰਚ ਨਿਕੰਮਾ ਸੀ, ਉਹ ਮ- ਪੈਸੇ ਮੋੜ ਗਿਆ, ਵਾਪਸ ਕਰਤੇ।
ਹੂੰ। ਹੂੰ।
ਹੁਣ ਇਹਨੂੰ ਦੁਬਾਰੇ ਪੱਟਣ ਦੀ ਸਕੀਮ ਫੇਰ ਕਰ ਰੱਖੀ ਹੈ।
ਅੱਛਾ, ਤੇ ਵਧੀਆ ਕੰਮ ਹੋ ਰਹੇ ਫਿਰ?
ਹਾਂ, ਵਧੀਆ ਕੰਮ ਹੋ ਰਿਹਾ ਜੀ, ਬਹੁਤ ਵਧੀਆ ਕੰਮ ਹੋ ਰਹੇ ਨੇ।
ਹੈ? ਤੇ ਜਾਣਦੇ ਹੋ ਉਮੀਦਵਾਰ ਨੂੰ, ਆਮ ਆਦਮੀ ਵਾਲੇ ਨੂੰ, ਗੁਰਮੀਤ ਸਿੰਘ ਖੁੱਡੀਆਂ?
ਹਾਂ ਜੀ। ਹਾਂ, ਗੁਰਮੀਤ ਸਿੰਘ ਜਾਣਦੇ ਹਾਂ, ਵਧੀਆ ਬੰਦਾ।
ਹਾਂ, ਕਿਵੇਂ ਦਾ ਬੰਦਾ ਹੈ? ਹੈ ਜੀ?
ਹਾਂ, ਵਧੀਆ ਬੰਦਾ ਹੈ।
ਪਿਛੋਕੜ ਜਾਣਦੇ ਹੋ ਇਹਦਾ?
ਪਿਛੋਕੜ ਨੂੰ ਸਾਨੂੰ ਅਸੀਂ ਆਏ ਮਗਰ ਕਿੱਤਾ ਤੁਰੇ ਨਹੀਂ ਫਿਰੇ। ਆ ਬਣਾ ਵਾਲੇ ਦਾ ਪਿਛੋਕੜ ਵੀ ਪੁੱਛ ਲੈ, ਸਾਰਾ ਕੁਝ ਦੱਸਦਾ ਹੈ।
ਹੂੰ। ਕਿਵੇਂ ਦਾ ਕੰਮ ਹੈ?
ਇਹਦਾ ਵਧੀਆ। ਹਾਂ, ਸਾਰਾ ਕੰਮ ਓਕੇ ਆ, ਬਹੁਤ ਵਧੀਆ।
ਅੱਛਾ, ਸਾਰਾ ਕੰਮ ਓਕੇ ਹੈ। ਫਿਰ ਐਤਕੀ ਕੀ ਮਾਹੌਲ ਹੈ ਪਿੰਡ ਦਾ?
ਐਤਕੀ ਪ- ਲਾ ਦਿਆਂਗੇ ਗੁੱਡੀਆਂ ਆ, ਮੋਟਰਾਂ ਪਿੱਛੇ ਗੁੱਡੀਆਂ ਲਾ ਦਿਆਂਗੇ।
ਹੈ? ਅੱਛਾ, ਗੁੱਡੀਆਂ ਲਾ ਦਾਂਗੇ।
ਹਾਂ, ਐ ਦਵਾ ਦਵਾ ਝਾੜੂ ਤੇ ਲਾ ਦਿਆਂਗੇ।
ਅੱਛਾ ਬਾਈ ਜੀ, ਨਾਮ ਤਾਂ ਦੱਸ ਦਿਓ।
ਅਜੈਬ ਸਿੰਘ ਆ।
ਜੈਬ ਜੀ, ਕੀ ਲੱਗਦਾ ਫਿਰ, ਕਿਹਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਸਾਡੇ ਤਾਂ ਭਾਈ ਭਗਵੰਤ ਮਾਨ ਦੇ ਆ।
ਕਿਉਂ, ਕੀ ਕਰਤਾ ਇਹ ਜਾ?
ਹਾਂ, ਸਾਡੇ ਤਾਂ ਆਹ ਜਿਹੜਾ ਕਰਿਆ ਕੰਮ ਆ,
ਹੂੰ।
ਸਾਰਿਆਂ ਤੋਂ ਵੱਡਾ ਇਹ ਸਾਡਾ ਲੜਾਈ ਵਾਲਾ ਕੰਮ ਸੀ।
ਉਹ ਨਰਕ ਫਿਰਦਾ ਜਾਂ ਸਾਰੀਆਂ ਪੀੜ੍ਹੀਆਂ 'ਚ ਨਰਕ ਸੀਗਾ।
ਅੱਛਾ।
ਸਾਡੀਆਂ ਬੁੜੀਆਂ ਚੱਪਲਾਂ ਲੈ ਕੇ ਆ ਜਾਂਦੀਆਂ ਸੀ।
ਅੱਛਾ।
ਆਹ ਮੋਟਰ ਲਾਤੀ, ਇਹ ਮੋਟਰ ਨਾਲ ਸਾਰਾ ਆਹ ਰਮਣ ਲੱਗ ਗਿਆ ਸਾਰਾ ਏਰੀਆ, ਅਸੀਂ ਬਚ ਰਹੇ।
ਹੂੰ। ਅੱਛਾ।
ਬਾਕੀ ਮੋਟਰ ਚੌਵੀ ਘੰਟੇ ਆਉਂਦੇ ਲਾਈਟ, ਅਸੀਂ ਲੋਟ ਕਰਨੇ ਬਹੁਤ ਤੰਗ ਸੀ।
ਅੱਛਾ।
ਪਹਿਲਾਂ ਘੰਟਾ ਆ ਜਾਂਦੀ ਸੀ, ਵਗ ਜਾਂਦੀ, ਘੰਟਾ ਆ ਜਾਂਦੀ, ਵਗ ਜਾਂਦੀ। ਕਿਹੜਾ ਉੱਥੇ ਵਿਚਾਲੇ ਰਹਿ ਜਾਂਦਾ, ਉੱਥੇ ਰਹਿ ਜਾਂਦੀ।
ਹੂੰ।
ਹੁਣ ਧੁਰ ਜਾ ਕੇ ਆਏ ਜਾਂ ਬੰਦ ਕਰਦੇ ਆ ਮੋਟਰਾਂ ਜਾ ਕੇ।
ਬੀਬਾ ਹਰਸਿਮਰਤ ਨਹੀਂ ਆਈ ਤੁਹਾਡੇ? ਪੰਜ ਸਾਲ, ਹਾਂ, ਪੰਜ ਸਾਲ ਐਮਪੀ ਰਹੇ।
ਆਈ ਸੀ, ਉਹ ਆਈ ਸੀ, ਉਹਨੇ ਹੁਣ ਨਹੀਂ ਭਾਈ ਕੋ ਕੋਈ ਕਰਿਆ ਨਾ।
ਅੱਛਾ, ਐਤਕੀ ਫਿਰ ਕੀ ਬਣਾਉਂਗੇ?
ਤੋਕੀ ਤਾਂ ਅਸੀਂ ਇਸੇ ਨੂੰ ਬਣਾਵਾਂਗੇ, ਖੁੱਡੀਆਂ ਨੂੰ ਤੋਕੀ ਦਾ ਵੋਟ ਪਾਵਾਂਗੇ।
ਹੈ? ਅੱਛਾ, ਜਾਣਦੇ ਹੋ ਗੁੱਡੀਆਂ ਨੂੰ?
ਹਾਂ, ਮੈਂ ਕਿਹਾ ਖੁੱਡੀਆਂ ਨੂੰ ਪਾਵਾਂਗੇ ਵੋਟ।
ਜਾਣਦੇ ਹੋ?
ਅਸੀਂ ਤਾਂ ਮਨ ਇਹਨੂੰ ਜਾਣਦੇ ਹਾਂ, ਸੁਣਗਾ ਗੁਰਪ੍ਰੀਤ ਬਣ ਵਾਲੀ ਆ, ਮਗਰ ਪਾਵਾਂਗੇ ਡੱਕਾ ਨੇ।
ਅੱਛਾ, ਵੀ ਉਹਦੇ ਮਗਰ ਹੀ ਪਾਉਂਗੇ।
ਹਾਂ, ਭਗਵੰਤ ਮਾਨ ਵਰਤੇ ਇਹਦੇ ਮਗਰ ਪਾਵਾਂਗੇ। ਹਾਂ, ਨਾ ਸਾਨੂੰ ਇਹ ਕੰਮ ਵਧੀਆ ਲੱਗਿਆ, ਸਾਨੂੰ ਮੋਟਰਾਂ ਨੇ ਬਚਾਤਾ, ਬੱਲਾ ਰਾਸਾ ਸਾਨੂੰ ਮੋਟਰਾਂ ਨੇ ਬਚਾਤਾ ਭਰਾਵਾ।
ਅਕਾਲੀ ਦਲ ਦੇ ਨਹੀਂ ਕੰਮ ਵਧੀਆ ਲੱਗੇ? ਬਦਲਾਅ ਰਾਸ ਆ ਗਿਆ। ਅੱਛਾ, ਬਾਈ ਜੀ।
ਹਾਂ, ਚੌਵੀ ਘੰਟੇ ਜਾਂਦੇ ਆ ਲਾਈਟ, ਚੌਵੀ ਘੰਟੇ ਹਰ ਵਕਤ ਹੈ। ਹਾਂ,
ਅੱਛਾ ਬਾਈ ਜੀ, ਕੀ ਨਾਮ ਹੈ?
ਸ਼ਮਿੰਦਰ ਸਿੰਘ ਜੀ, ਐਕਸ ਸਰਪੰਚ।
ਕੀ ਲੱਗਦਾ ਫਿਰ?
ਸਾਨੂੰ ਤਾਂ ਬਈ ਆਮ ਆਦਮੀ ਪਾਰਟੀ ਲੱਗਦੀ ਮੂਹਰੇ।
ਕਿਉਂ?
ਕੰਮ ਵੀ ਸੋਹਣੇ, ਅਸਲ ਤਾਂ ਨਾ ਕਿਸਾਨਾਂ ਲਈ ਬਹੁਤ ਵੱਡੇ ਵਧੀਆ ਕੰਮ ਹੈ, ਜਿਵੇਂ ਹੁਣ ਲਾਈਟ ਲੂਟ ਹੈ, ਜ- ਰਾਤ ਨੂੰ ਬਾਰੀ ਨਹੀਂ ਜਾਣੇ ਨਹੀਂ ਪੈਂਦਾ, ਦਿਨੇ ਦਿਨੇ ਆਪਦਾ ਪਾਣੀ ਵੱਢ ਲੈਂਦੇ ਆ।
ਹੂੰ ਹੂੰ
ਤੇ ਬਾਕੀ ਇੱਕ ਪ- ਘਰਾਂ ਵਾਲੀ ਲਾਈਟ ਮਾਫ ਹੈ, ਉਹਦੇ ਵੀ ਬਹੁਤ ਵੱਡੇ ਫਾਇਦੇ ਨੇ।
ਅਕਾਲੀ ਦਲ ਨੇ ਨਹੀਂ ਕੀਤਾ ਕੰਮ?
ਚਲੋ ਉਹਨਾਂ ਨੇ ਆਪਦੇ ਹਿਸਾਬ ਨਾਲ ਜਿਹੜਾ ਕਰਿਆ ਸੀ ਵਧੀਆ ਸੀ, ਪਰ ਉਹਨਾਂ ਨੇ ਨੁਕਸਾਨ ਵੀ ਬਹੁਤ ਕਰਿਆ ਗਾ ਉਹਨਾਂ।
ਅੱਛਾ, ਨੌਕਰੀਆਂ ਦਾ ਹੈਗਾ ਮਾਹੌਲ ਕਿ ਗੱਲਾਂ ਹੀ ਨੇ?
ਹਾਂ, ਨੌਕਰੀਆਂ ਬਹੁਤ ਵਧੀਆ ਪਿੰਡਾਂ ਦੇ ਵਿੱਚ ਮੁੰਡਿਆਂ ਨੂੰ ਮਿਲੀਆਂ ਨੇ।
ਅੱਛਾ।
ਜਿਵੇਂ ਦੂਜੀਆਂ ਸਰਕਾਰਾਂ ਐਂਡ ਤੇ ਜਦੋਂ ਛੇ ਕੁ ਮਹੀਨੇ ਰਹਿ ਜਾਂਦੇ ਸੀਗੇ ਉਸ ਟਾਈਮ ਤੇ ਨੌਕਰੀਆਂ ਦਿੰਦੇ ਸੀ, ਇਹ ਬੈਠਣ ਸਾਰ ਹੀ ਲਗਭਗ ਨੌਕਰੀਆਂ ਦਿੰਦੇ ਨੇ।
ਹੂੰ
ਸਾਡੇ ਪਿੰਡ ਚੋਂ ਕਈ ਮੁੰਡੇ, ਕੋਈ ਮਾਸਟਰ ਲੱਗਿਆ, ਕੋਈ ਕਨੈਕਟਰ ਲੱਗੇ ਨੇ, ਵਧੀਆ ਨੌਕਰੀਆਂ ਮਿਲ ਗਈਆਂ ਨੇ।
ਹੂੰ ਕਹਿੰਦੇ ਹਜ਼ਾਰ ਰੁਪਏ ਤਾਂ ਦਿੱਤਾ ਨਹੀਂ।
ਉਹ ਕੋਈ ਗੱਲ ਨਹੀਂ, ਉਹ ਵੀ ਦੇ ਦੇਣਗੇ, ਕੋਈ ਐਂ ਹੁਣ ਸਭ ਕੁਝ ਮਿਲ ਜੂਗਾ, ਮਾੜਾ ਜਿਹਾ ਭਰੋਸਾ ਰੱਖੋ, ਕਿਉਂਕਿ ਹਲੇ ਤਾਂ ਸਾਲ
ਹੂੰ
ਪੰਜ ਸਾਲਾਂ ਸਭ ਕੁਝ,
ਹੀ ਦੋ ਹੋਏ ਨੇ ਨਾ,
ਹੈ ਜੀ।
ਪੰਜ ਸਾਲਾਂ ਸਭ ਕੁਝ ਮਿਲ ਜੂਗਾ,
ਹਲੇ ਤਾਂ ਸਾਲ ਵੀ ਦੋ ਹੀ ਹੋਏ ਨੇ ਨਾ।
ਅੱਛਾ।
ਹਾਂ, ਜਦੋਂ ਪੂਰੇ ਪੰਜ ਸਾਲਾਂ ਦੇ ਵਿੱਚ ਤੁਸੀਂ ਐਂ ਦੇਖਿਓ
ਸਾਲ ਦੋ ਸਾਲ ਹੋਏ ਨਾ ਇਹ।
ਹੂੰ ਕੀ ਬਾਈ ਜੀ ਲੱਗਦਾ ਬਦਲਾਅ ਫਿਰ?
ਵੀ ਕਿੰਨਾ ਪੰਜਾਬ ਬਦਲੂਗਾ।
ਪੂਰਾ ਜੀ, ਪੂਰਾ ਬਦਲਾਅ, ਪੂਰਾ ਬਦਲਾਅ ਜੀ, ਪੂਰੀ ਫਰਕ ਪੈ ਗਿਆ।
ਹੈ ਕਿੰਨਾ ਕੁ ਫਰਕ ਪਿਆ?
ਇੱਕ ਤਾਂ ਸਭ ਤੋਂ ਪਹਿਲਾਂ ਤਾਂ ਨੌਕਰੀਆਂ ਵਾਲਾ ਜਿਹੜਾ ਮੁੰਡਾ ਸੀਗਾ ਕੋਈ ਵੀ ਆ, ਸਿਫਾਰਸ਼ ਘਟ ਗਈ, ਆਪਦੀ ਮਰਜ਼ੀ ਨਾਲ ਲੱਗ ਰਿਹਾ, ਹਰ ਇੱਕ ਆਪਦੇ ਜ਼ੋਰ ਤੇ ਲੱਗ ਰਿਹਾ।
ਹੂੰ ਹੂੰ
ਪਹਿਲਾਂ ਦੂਜੇ ਦਾ ਜ਼ੋਰ ਲਵਾਉਣਾ ਪੈਂਦਾ ਹੁੰਦਾ ਸੀ ਸਿਫਾਰਸ਼, ਉਹਦੀ ਸਿਫਾਰਸ਼ ਲਵਾ ਲਾ, ਉਹਦੀ ਸਿਫਾਰਸ਼ ਲਵਾ ਲਾ, ਉਹਦੇ ਨਾਲ ਪੈਸੇ ਕਰ ਲਾ, ਉਹਦੇ ਨਾਲ ਕਰ ਲਾ।
ਕਿਵੇਂ?
ਹੁਣ ਕੋਈ ਪੈਸਾ ਤਾਂ ਨਹੀਂ ਚੱਲਦਾ।
ਕਿ ਕਿਹੜੀ ਸਰਕਾਰ 'ਚ ਵੱਧ ਚੱਲਿਆ ਪੈਸਾ ਫਿਰ ਨੌਕਰੀਆਂ 'ਚ?
ਪੈਸਾ ਅਕਾਲੀ ਦਲ 'ਚ ਹੀ ਜ਼ਿਆਦਾ ਚੱਲਿਆ, ਅਕਾਲੀ ਦਲ 'ਚ ਹੀ ਜ਼ਿਆਦਾ ਚੱਲਿਆ।
ਹੈ?
ਕਾਂਗਰਸ ਨੇ ਤਾਂ ਦਿੱਤੀ ਇਹ ਨਹੀਂ, ਅਕਾਲੀਆਂ ਨੇ ਦਿੱਤੀ, ਅਕਾਲੀਆਂ ਨੇ ਪੈਸਾ ਚਲਾਇਆ ਗਾ।
ਅੱਛਾ ਅੱਛਾ, ਪੈਸਾ ਚੱਲਿਆ ਪੂਰਾ ਹੈ।
ਹਾਂ, ਅਕਾਲੀਆਂ ਦਾ, ਕਾਂਗਰਸ ਨੇ ਤਾਂ ਦਿੱਤੀ ਨਹੀਂ ਅਜੇ ਤੱਕ।
ਬਾਕੀ ਨਾ ਉਹਨਾਂ ਵੇਲਿਆਂ 'ਚ ਤਾਂ ਜੇ ਕਾਲਜ ਕੂਲਜ 'ਚ ਵੀ ਐਡਮਿਸ਼ਨ ਲੈਣੀ ਹੁੰਦੀ ਤਾਂ ਵੀ ਸਿਫਾਰਸ਼ ਲਵਾਉਣੀ ਪੈਂਦੀ।
ਅੱਛਾ, ਕਿਵੇਂ?
ਜੇ ਕਿਸੇ ਕਾਲਜ ਦੇ ਵਿੱਚ ਵੀ ਐਡਮਿਸ਼ਨ ਕਿਸੇ ਬੱਚੇ ਨੇ ਲੈਣੀ ਹੁੰਦੀ, ਉਹਦੇ ਵਾਸਤੇ ਵੀ ਲੀਡਰਾਂ ਕੋਲ ਜਾਣਾ ਪੈਂਦਾ ਵੀ ਯਾਰ ਸਾਨੂੰ ਕਾਲਜ 'ਚ ਐਡਮਿਸ਼ਨ ਦਵਾ ਦਿਓ।
ਅੱਛਾ ਅੱਛਾ ਜੀ। ਤੇ ਹੁਣ
ਹੁਣ ਤਾਂ ਸਿੱਧਾ ਹੀ ਚੱਲਦਾ ਕੰਮ ਬਸ ਆ। ਹਾਂ, ਸਿੱਧਾ ਹੀ ਚੱਲਦਾ।
ਸਿੱਧੇ ਚੱਲਦਾ। ਕੀ ਲਹਿਰ ਹੈ ਫਿਰ ਪਿੰਡ ਦੀ?
ਲਹਿਰ ਜੀ ਮੈਨੂੰ ਤਾਂ ਲੱਗਦਾ ਜੀ ਅੱਸੀ ਪਰਸੈਂਟ ਵੋਟ ਆਮ ਆਦਮੀ ਪਾਰਟੀ ਦੀ ਹੈ।
ਅੱਛਾ, ਖੁੱਡੀਆਂ ਦਾ ਹੈਗਾ ਮਾਹੌਲ?
ਹਾਂਜੀ, ਖੁੱਡੀਆਂ ਤਾਂ ਉਹੀ ਆਊਗੀ ਨਾ ਆਮ ਆਦਮੀ ਪਾਰਟੀ।
ਹੂੰ
ਭਗਵੰਤ ਮਾਨ ਦੇ ਮੂੰਹ ਨੂੰ ਵੋਟ ਪੈ ਰਹੀ ਹੈ, ਕੋਈ ਖੁੱਡੀਆਂ ਨੂੰ ਨਹੀਂ, ਚਾਹੇ ਜਾਣੇ ਨਾ ਜਾਣੇ, ਕਿਉਂਕਿ ਜਦੋਂ ਮੁੱਖ ਮੰਤਰੀ ਆਪਣਾ ਚੰਗਾ ਹੈ, ਉਹ ਆਪੇ ਬੰਦੇ ਚੰਗੇ ਲਿਆਊ ਮੂਹਰੇ।
ਅੱਛਾ। ਹੂੰ ਅੱਛਾ।
ਹਾਂਜੀ ਹਾਂਜੀ।
ਤੇ ਅ, ਬਾਈ ਜੀ ਕੀ ਨਾਮ ਹੈ? ਆਜੋ ਅੱਗੇ ਨੂੰ ਆਜੋ ਮਾੜਾ ਜਿਹਾ।
ਸੁਖਦੇਵ ਸਿੰਘ। ਮੈਂ ਬੋਲਿਆ ਨਹੀਂ ਬਾਈ ਯਾਰ, ਮੈਂ ਕਿਤੇ ਬੋਲ- ਸੁਖਦੇਵ ਸਿੰਘ ਜੀ।
ਹੈ ਜੀ, ਕੀ ਨਾਮ ਕੀ ਹੈ? ਨਾਮ ਤਾਂ ਦੱਸ ਦਿਓ। ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਮੈਂ ਤਾਂ ਜੀ ਅਸੀਂ ਤਾਂ ਆਮਾਂ ਨੂੰ ਪਾਵਾਂਗੇ ਅਸੀਂ।
ਕਿਉਂ?
ਕਿਉਂ ਜੀ? ਅਸੀਂ ਖੇਤ ਖੇਤੀ ਕਰਦੇ ਹਾਂ, ਸਾਨੂੰ ਜਿਹੜੀ ਚੀਜ਼ ਹੈਗੀ ਸਾਨੂੰ ਉਹ ਬ- ਮਿਲੀ ਜਾਂਦੀ ਹੈ।
ਹੂੰ
ਪਾਣੀ ਦਾ ਸੁੱਖ ਹੈ, ਸਾਡੀ ਪਾਣੀ ਦੀ ਖੇਤੀ ਹੈ ਜੀ।
ਅੱਛਾ,
ਹੋਰ ਅਸੀਂ ਕੀ ਭਾਲਦੇ ਹਾਂ? ਸਾਡੇ ਦਾਣੇ ਹੋਣਗੇ ਤਾਂ ਸਾਨੂੰ ਤੇ ਜਵਾਕ ਸਾਡੇ ਪਲ ਜਾਣਗੇ, ਜੇ ਦਾਣੇ ਨਹੀਂ ਹੋਣਗੇ ਅਸੀਂ ਖਾਵਾਂਗੇ ਕੀ?
ਦੂਜੀਆਂ ਪਾਰਟੀਆਂ ਕਹਿੰਦੇ ਭਗਵੰਤ ਮਾਨ ਤਾਂ ਲੁੱਟੀ ਜਾਂਦਾ ਪੰਜਾਬ ਨੂੰ।
ਨਾ ਜੀ, ਗਲਤ ਹੈ, ਗਲਤ ਹੈ। ਦੂਜਾ ਪਾਰਟੀ ਤਾਂ ਜੀ ਕਹੂ ਕਹੂਗੀ ਜੇ ਹੁਣ ਆਪਣੀ ਤੇਰੀ ਮੇਰੀ ਮੰਨਦੀ ਨਹੀਂ, ਖਾ ਗਿਆ।
ਹੂੰ
ਇਹਨਾਂ ਨੂੰ ਮੁੱਦਾ ਹੀ ਨਹੀਂ ਸੀ ਹੁੰਦਾ ਜੀ ਹੋਰ ਕੋਈ।
ਹਾਂ। ਅੱਛਾ, ਭਗਵੰਤ ਮਾਨ ਤੋਂ ਬਿਨਾਂ ਮੁੱਦਾ ਨਹੀਂ।
ਹਾਂ, ਬਸ ਖਾ ਗਿਆ, ਖਾ ਗਿਆ। ਉਹ ਇੱਥੇ ਝਨੀਰ ਆਇਆ ਸੀ ਜੀ, ਉਹ ਕਹਿੰਦਾ ਹੱਥ ਖੜਾ ਕਰਕੇ ਆਓ, ਫਿਰ ਬੋਲਿਆ ਨਾ ਕੋਈ ਜਿਹੜੇ ਨੇ ਕਿਹਾ ਨੇ। ਹਾਂ ਵੀ ਖਾ ਗਿਆ, ਉਹ ਆਦਾ ਮੇਰੇ ਨੂੰ ਮਿਲੋ, ਆਜੋ, ਦੱਸੋ ਕਿੱਥੇ ਖਾਧਾ ਪੈਸਾ। ਫਿਰ ਉਦੋਂ ਖੜੇ ਹੁੰਦੇ ਮੂਹਰੇ। ਹਾਂ, ਪਾਣੀ ਦਾ ਜੀ ਸਾਡਾ ਜਿਹੜਾ ਖੇਤੀ ਹੈ ਸਾਡੇ ਪਾਣੀ ਨਾਲ ਹੈ।
ਉਹ ਕਰਦੇ ਵੀ ਮੈਂ ਦਿੱਤਾ ਨੌਕਰੀ ਵਾਸਤੇ।
ਅੱਛਾ
ਹਾਂ, ਪੱਕੇ ਖਾਲ ਬਣੀ ਜਾਂਦੇ ਨੇ ਗਾ, ਸੂਆ ਬਣ ਗਿਆ ਪੱਕਾ, ਲਾਈਟ ਵਾਧੂ ਹੈ। ਅਸੀਂ ਤਾਂ ਕਿਸੇ ਨੂੰ ਨਹੀਂ, ਕਿਸਾਨ ਸਾਡਾ ਤਾਂ ਖੇਤੀ ਨਾਲ ਸੰਬੰਧ ਹੈ।
ਅੱਛਾ, ਹਾਂਜੀ,
ਬਾਕੀ ਹੋਰ ਗੱਲ ਹੈ ਜੀ, ਜਿਵੇਂ ਕਚਹਿਰੀਆਂ ਕਚੂਰੀਆਂ 'ਚ ਕੰਮ ਜਾਂਦੇ, ਅੱਗੇ ਤਹਿਸੀਲਦਾਰ ਤਿੰਨ ਵਜੇ ਹੱਥ ਨੇ ਆ ਕੇ ਬਹਿੰਦਾ ਚਾਰ ਵਜੇ, ਉਹਨਾਂ ਚਿਰ ਹੈਰਾਨ ਹੋ ਜਾਂਦੇ।
ਹੂੰ,
ਹੁਣ ਜੀ ਅਸੀਂ ਗਿਆਰਾਂ ਵਜੇ।
ਹੁਣ ਜਦੋਂ ਜਾਂਦੇ ਆ ਤਹਿਸੀਲਦਾਰ ਬੈਠਾ ਹੁੰਦਾ ਵੀ ਕੰਮ ਸਾਡੇ ਆਪ ਹੀ ਵਧੀਆ ਹੁੰਦਾ ਜੀ।
ਅੱਛਾ, ਸਹੂਲਤ ਮਿਲ ਰਹੀ ਹੈ।
ਹਾਂਜੀ ਪੂਰੀ।
ਐਤਕੀ ਫਿਰ ਕੀ ਬਣਾਉਂਗੇ ਮਾਹੌਲ?
ਐਤਕੀ ਤਾਂ ਮਾਹੌਲ ਮਾਹੌਲ ਤਾਂ ਜੀ ਸਾਡਾ ਆਮ ਪਾਰਟੀ ਨਾਲ ਹੈ।
ਅੱਛਾ
ਹਾਂ, ਐਤਕੀ ਤਾਂ ਜੀ ਗੱਲ ਸੁਣ ਲਿਆਵਾਂਗੇ ਪੰਜ ਸਾਲ ਇਹਨੂੰ ਮੂਰੇ, ਜਿਹਨੇ ਸਾਨੂੰ ਸ- ਕੋਈ ਚੰਗੀ ਕ- ਜਿਵੇਂ ਹੁਣ ਚੱਲੀ ਜਾਂਦਾ ਹੈ, ਫਿਰ ਤਾਂ ਇਹਨਾਂ ਦੇ ਪੂੰਜੀ ਪੱਟੇ ਲੈ ਲਾ, ਇਹ ਤਾਂ ਖਤਮ ਕਰ ਦੇਣਗੇ।
ਅੱਛਾ, ਹੂੰ, ਅੱਛਾ,
ਤੇ ਨਹੀਂ ਗਾਹਾਂ ਨੂੰ ਵੀ ਬੂੰਦਾ ਮਾਰਾਂਗੇ।
ਨਹੀਂ ਗਾਹਾਂ ਨੂੰ ਅਸੀਂ ਬਦਲ ਜਾਂਗੇ ਜੀ।
ਬਾਦਲਾਂ ਦੀਆਂ ਆ ਜਾਣਗੀਆਂ ਸੀਟਾਂ ਫਿਰ ਕਿੰਨੀਆਂ?
ਨਾ ਨਾ ਜੀ, ਬਾਦਲ ਦਾ ਤਾਂ ਵਰਕਾ ਪਟ ਗਿਆ।
ਅੱਛਾ, ਕਿਉਂ?
ਹਾਂ, ਕਰ ਗਿਆ ਜੀ ਸੌ ਸਾਲ, ਫਿਰ ਉਹਨਾਂ ਨੂੰ ਲਿਖ ਕੇ ਦਿੱਤੀ ਹੈ।
ਹੂੰ,
ਸੌ ਸਾਲ ਕਰ ਗਿਆ, ਉਹਨਾਂ ਨੂੰ ਲਿਖ ਕੇ ਦਿੱਤੀ ਹੈ। ਬਾਦਲ ਨਾਲ ਹੀ ਵੋਟਾਂ ਪੈਂਦੀਆਂ ਸੀ, ਇਹਨੂੰ ਤਾਂ ਬੋਲਣ ਦੀ ਪਤਾ ਨਹੀਂ ਜੀ, ਇਹਨੂੰ ਤਾਂ ਬੋਲਣ ਦੀ ਪਤਾ ਨਹੀਂ ਇਹਦੇ ਮੁੰਡੇ ਨੂੰ ਤਾਂ।
ਹਾਂਜੀ, ਅੱਛਾ, ਕੀ ਕੀ ਬੋਲਦਾ ਇਹ ਜਾ?
ਬਾਦਲ ਨਹੀਂ ਵੋਟ ਪੈਂਦੇ। ਇਹੋ ਜਿਹਾ ਜੀ ਬੋਲਦਾ ਕੀ ਹੈ, ਹੁਣ ਆਹ ਅੰਮ੍ਰਿਤਪਾਲ ਹੈ, ਇਹ ਜੀ ਆਏ ਆ ਜੀ, ਇਹ ਫਲਾਨਾ ਹੈ, ਉਹ ਉਹਦੇ ਵਿਚਾਰੇ ਨੇ ਕੀ ਕਸੂਰ ਕਰਿਆ, ਉਹੀ ਸਿੱਟਿਆ ਪਿਆ ਜੇਲ੍ਹ 'ਚ,
ਹੂੰ ਹੂੰ,
ਇੱਥੇ ਬੋਲੀ ਜਾਂਦਾ ਸੀ ਉਦੋਂ।
ਅੰਮ੍ਰਿਤਪਾਲ ਬਾਰੇ ਤਾਂ ਪਤਾ ਨਹੀਂ।
ਹੂੰ,
ਅੱਛਾ, ਤੇ ਕੁੱਲ ਮਿਲਾ ਕੇ ਐ ਕਹਿ ਸਕਦੇ ਆ ਵੀ ਪਾਰਟੀ ਦਾ ਮਾਹੌਲ ਪੂਰਾ ਹੈ?
ਪੂਰਾ ਜੀ ਗੱਜ ਕੇ।
ਹੈ?
ਹਾਂ ਜੀ, ਫੰਡ ਵੀ ਦੇਵਾਂਗੇ।
ਅੱਛਾ, ਕੀ ਬਾਤ ਹੈ, ਕੀ ਬਾਤ ਹੈ।
ਹਾਂ।
ਅ, ਬਾਈ ਜੀ ਕੀ ਨਾਮ ਹੈ?
ਮੇਰਾ ਨਾਮ ਬਲਦੇਵ ਸਿੰਘ ਹੈ।
ਕੀ ਮਾਹੌਲ ਹੈ ਫਿਰ ਪਿੰਡ ਦਾ?
ਠੀਕ ਆ ਜੀ, ਵਧੀਆ। ਆਮ ਪਾਰਟੀ ਦੀ ਹੁਣ ਚੱਲੀ ਜਾਂਦੀ ਹੈ ਗੱਲ ਆਮ ਤੇ ਅਸੀਂ ਤਾਂ ਆਮ ਵਾਲੇ ਆ ਸਾਰੇ ਜੀ, ਵਧੀਆ ਹੈਂ।
ਸਾਰੇ ਆਮ ਵਾਲੀ? ਪਿੰਡ ਪਿੰਡ ਚ?
ਪਿੰਡ 'ਚ ਬਹੁਤ ਆ। ਪਹਿਲਾਂ ਜਦੋਂ ਲਾ ਲਓ ਵੀ ਅੱਸੀ ਸੱਤਰ ਪਰਸੈਂਟ ਵੋਟਾਂ ਆਪਣੇ ਪਈ ਗਈਆਂ ਸੀ, ਭਗਵੰਤ ਮਾਨ ਦੀ ਸਰਕਾਰ ਆਈ ਹੈ, ਉਸ ਹਿਸਾਬ ਤੇ ਹੁਣ ਚੱਲੀ ਜਾਂਦਾ ਕੰਮ।
ਹੂੰ ਹੂੰ
ਹਜੇ ਤੱਕ ਤਾਂ ਠੀਕ ਹੈ ਪੋਜੀਸ਼ਨ, ਉਦੋਂ ਬਾਅਦ ਵੇਖੋ ਹਨੇਰੀ ਦਾ ਕਿਹੜੇ ਪਾਸੇ ਆ ਜਾਂਦੀ ਹੈ, ਕੋਈ ਇਹ ਨਹੀਂ ਪਤਾ ਹੁੰਦਾ।
ਹੂੰ
ਦਸ ਅੱਠ ਦਿਨ ਪਏ ਨਾ, ਜਿਵੇਂ ਪਹਿਲਾਂ ਸੀਗਾ ਲੋਕ ਕਹੀ ਜਾਂਦੇ ਸੀ ਵੀ ਐਂ ਨਹੀਂ ਕਰਦੇ, ਐਂ ਨਹੀਂ ਕਰਦੇ, ਉਹ ਇੱਕੇ ਦਮ ਹੀ ਕਿਸੇ ਨੂੰ ਸੁਪਨਾ ਵੀ ਨਹੀਂ ਸੀ ਵੀ ਬਾਨਵੇਂ ਤਰਾਨਵੇਂ ਸੀਟਾਂ ਲੈ ਜਾਣਗੇ।
ਹੂੰ ਹੂੰ ਹੂੰ
ਅਕਾਲੀ ਦਲ ਨੂੰ ਉਮੀਦ ਸੀ, ਉਹਨਾਂ ਨੂੰ ਤਿੰਨ ਚਾਰ ਹੀ ਆਈਆਂ, ਤੇ ਹੁਣ ਇਹਨਾਂ ਨੂੰ ਉਮੀਦ ਤਾਂ ਹੈਗੀ ਹੈ।
ਹੂੰ ਹੂੰ,
ਉਦੋਂ ਬਾਅਦ ਪਤਾ ਨਹੀਂ ਹੁੰਦਾ ਪੰਜ ਸੱਤ ਦਿਨਾਂ ਵਿੱਚ ਕੀ ਆ, ਕੋਈ ਗੱਲ ਮੂੰਹ ਚੋਂ ਕੋਈ ਗੱਲ ਗਲਤ ਕਹੇ ਜੇ, ਉੱਥੇ ਵੀ ਹਵਾ ਬਦਲ ਜਾਂਦੀ ਹੈ।
ਅੱਛਾ, ਭਾਜਪਾ ਦਾ ਹੈਗਾ ਮਾਹੌਲ ਇੱਥੇ?
ਹਾਂ, ਭਾਜਪਾ ਤਾਂ ਐਵੇਂ ਤੁਰੇ ਫਿਰਦੇ ਆ ਜੀ, ਭਾਜਪਾ ਨੂੰ ਅਸੀਂ ਵੋਟ ਕਿਹੜੇ ਹਿਸਾਬ ਨਾਲ ਪਾ ਦਾਂਗੇ? ਦਿੱਲੀ ਦੇ ਵਿੱਚ ਤਾਂ ਕਿੰਨੇ ਬੰਦੇ ਮਰ ਗਏ। ਹੁਣ ਅੱਜ ਜਿਹੜੇ ਆਉਂਦੇ ਨਾਲ, ਕੱਲ੍ਹ ਵੀ ਮੈਂ ਸੁਣਿਆ ਉੱਥੇ ਪਤਾ ਨਹੀਂ ਕਿਹੜੇ ਪਿੰਡ ਆਏ ਸੀ ਬੰਦੇ, ਉਹਨਾਂ ਨੂੰ ਘੇਰਾ ਪੈ ਜਾਂਦਾ। ਤਾਂ ਇੱਥੇ ਵੀ ਪਿਆ, ਇੱਥੇ ਬਠਿੰਡੇ ਵੀ ਪਿਆ ਹੈਗਾ।
ਹੂੰ,
ਸਾਰੇ ਇਹਨਾਂ ਨੂੰ ਤਾਂ ਉਹਦੀ ਘੇਰ ਲੈਣੇ।
ਕੋਈ ਭੁਲੇਖੇ 'ਚ ਵੋਟ ਪੈ ਜੇ ਭਾਜਪਾ ਨੂੰ ਪੈ ਜੇ।
ਉਹ ਸਾਡਾ ਮੁੰਡਾ ਪੁਲਿਸ ਦਾ, ਉਹ ਕਹਿੰਦਾ ਜਿੱਥੇ ਪਰਮਪਾਲ ਕਰੋ ਉਹਨੂੰ ਅਸੀਂ ਕਿ ਦੂਜੇ ਘਰਾਂ ਵਿੱਚ ਦੀ ਕੱਢਦੇ ਹਾਂ ਕਹਿੰਦਾ।
ਅੱਛਾ, ਇੰਨਾ ਮਾਹੌਲ ਖਰਾਬ ਹੈ।
ਹਾਂ ਹਾਂ, ਬਹੁਤ ਖਰਾਬ ਹੈ ਜੀ। ਹੁਣ ਲਾ ਲਓ ਵੀ ਜਾਂਦੇ ਨੂੰ ਉਹ ਕਿੱਥੇ ਆਇਆ ਸੀ ਹੰਸਰਾਜ ਹੰਸ ਆਏ ਤਾਂ ਉੱਥੇ ਦੀ ਦਿਆਲਪੁਰੇ ਆਇਆ ਸੀ ਭਾਈ ਰੂਪੇ ਕੋਲੇ, ਤੇ ਉੱਥੇ ਘੇਰਾ ਪੈ ਗਿਆ।
ਹੂੰ
ਕਿੰਨਾ ਘੇਰਾ ਪਾ ਕੇ ਕੁੱਟ ਕਟਾਈਆ ਹੋਇਆ ਉੱਥੇ। ਕੀ ਜੇ ਉਹਨੇ ਚੰਗਾ ਕੰਮ ਕੀਤਾ ਮਾੜਾ ਮੋਟਾ, ਉਹਨੂੰ ਪੋਜੀਸ਼ਨ ਹੁੰਦੀ ਚੰਗੇ, ਉਹਦੇ ਵਰਕਰ ਖੜਦੇ, ਉਹਦੇ ਵਰਕਰ ਅੱਗੇ ਆ ਕੇ ਖੜਦੇ ਪਿੱਛੇ ਨੂੰ। ਜਿੱਥੇ ਉਹ ਘੇਰਾ ਪੈਂਦਾ ਉਹਨੂੰ ਕੀ ਤਾਂ ਵੋਟ ਪਊਗੀ ਘੇਰੇ ਦੇ ਨਾਲ।
ਹੂੰ, ਅੱਛਾ, ਤਾਂ ਪਿੰਡ ਦੇ ਲੋਕ ਨੇ ਜਿਹੜੇ ਉਹਨਾਂ ਦੀਆਂ ਗੱਲਾਂ ਤੁਹਾਨੂੰ ਸੁਣਾ ਰਹੇ ਆ।
ਇਹੀ ਹੈ।
ਬਾਈ ਜੀ ਫਿਰ ਪੂਰਾ ਮਾਹੌਲ ਹੈ ਖੁੱਡੀਆਂ ਦਾ?
ਪੂਰਾ ਮਾਹੌਲ ਹੈ ਜੀ, ਜਮਾ ਮਖਿਆ ਜਮਾ ਜਮਾ ਪੂਰਾ ਮਾਹੌਲ ਹੈ ਜੀ ਅੱਜ ਦੀ ਘੜੀ।
ਹੈ? ਅੱਛਾ,
ਭਾਈ ਜਮਾ ਹੈ ਗੋਡੀਆਂ ਲਾ ਲਾਂਗੇ,
ਹਾਂ,
ਹਾਂਜੀ, ਅੱਛਾ,
ਐਦਾਂ ਗੋਡੀਆਂ ਲਾ ਲਾਂਗੇ ਲੋਕੇ। ਹਾਂ,
ਫੰਡ ਦੇਣ ਨੂੰ ਵੀ ਤਿਆਰ ਹੈ
ਜਿਹੜੇ ਵੀਡੀਓ ਦੇਖਦੇ ਕਹਿੰਦੇ ਆਪ ਵਾਲੇ ਬਿਠਾਏ ਹੋਣੇ।
ਨਾ ਕੋਈ ਆਮ ਵਾਲੇ ਨਹੀਂ ਬਿਠਾਈ, ਨਾ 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 ਨਾ
ਅੱਛਾ, ਸਾਰਾ
ਨਾ ਜੀ ਸਾਡਾ ਇੱਥੇ
ਨਾ ਕਿਸੇ ਨੇ ਨਾ ਮਾਹੌਲ ਹੀ ਹੈ।
ਮਾਹੌਲ ਹੀ ਇਹੋ ਜਿਹਾ
ਤੂੰ ਪਿੰਡ ਕਿਤੇ ਮਰਜ਼ੀ
ਕਿਤੇ ਹੀ ਆ ਜੀ ਬਾਈ, ਅਸੀਂ ਬੰਦੇ ਮਿਲਾਂਗੇ ਤੈਨੂੰ।
ਹੈ ਜੀ।
ਕਦੋਂ ਆ ਜੀ ਤੈਨੂੰ ਇਹ ਖੁੰਡ ਤੇ ਤੈਨੂੰ ਆਮ ਵਾਲੀ ਮਿਲੂ।
ਅੱਛਾ,
ਮੈਨੂੰ ਹੋਰ ਮਿਲਣਗੇ ਬਹੁਤ, ਪੰਜਾਹ ਲੋਕ ਇੱਥੇ ਦੁਪਹਿਰੇ ਆ ਜਾ, ਪੰਜਾਹ ਤਾਂ ਸਕਦੇ
ਹਾਂ, ਸਾਰੇ ਆਪ ਵਾਲੇ
ਤੂੰ ਸਾਡੇ, ਹਾਂ
ਸਭ।
ਪਹਿਲਾਂ ਸਾਰੀ ਅਕਾਲੀ ਦਲ ਨੂੰ ਪਾਉਂਦੇ ਹੁੰਦੇ ਸੀ,
ਅਸੀਂ ਜੀ
ਹੈ ਜੀ।
ਪਹਿਲਾਂ ਸਾਰੇ
ਪਹਿਲਾਂ ਸਾਰੀ ਅਕਾਲੀ ਦਲ ਨੂੰ ਪਾਉਂਦੇ ਹੁੰਦੇ ਸੀਗੇ, ਹੁਣ ਨਹੀਂ ਪਾਉਂਦਾ ਕੋਈ ਵੀ ਅਕਾਲੀ ਦਲ ਨੂੰ, ਕੋਈ ਨਹੀਂ ਪਾਉਂਦਾ
ਤੇ ਹੁਣ ਅੱਛਾ, ਹੁਣ ਨਹੀਂ ਪਾਉਂਦੇ।
ਹੁਣ ਬਾਈ ਜੀ
ਹੁਣ।
ਹੁਣ ਇਹਦੇ ਕਿ ਸਾਨੂੰ ਜਿਹੜਾ ਪਾਣੀ ਦਾ ਸੁੱਖ ਕਰਤਾ ਤੇ ਸੂਆ ਪੱਕਾ ਹੋ ਗਿਆ, ਸਾਨੂੰ ਉਹ ਨੰਬਰ ਤੇ।
ਦਾ ਲਾਲਾ ਸਾਹਿਬ ਦੀ ਜਿਹੜੀ ਸਾਡੀ ਖੇਤੀ ਹੈ, ਹਾਂ ਅਸੀਂ ਖੇਤੀ ਦੇ ਖੇਤੀ ਦੇ ਮਾਰੇ ਵੋਟ ਪਾ ਰਹੇ।
ਖਾਲ ਪੱਕੇ ਹੋਣ ਵਾਲੇ ਨੇ, ਖਾਲ ਪੱਕੇ ਹੋਣ ਵਾਲੇ ਨੇ, ਬਸ
ਹੂੰ
ਹੋਈ ਜਾਂਦੇ ਤਾਂ ਡਿੱਗੀ ਜਾਂਦੇ।
ਕਿਰਾ ਮੜਿਆ ਆ ਨਿਬੜ ਜਾਣ ਦੇ।
ਤਾਂ ਗੱਲਾਂ ਆਹੀ ਸਾਰੇ ਪਾਸੇ ਨੇ।
ਹਾਂ ਜੀ।
ਪਿੰਡ ਕੋਟ ਧਰਮੂ ਦੇ ਲੋਕਾਂ ਦੇ ਨਾਲ ਗੱਲ ਕੀਤੀ ਹੈ, ਬਜ਼ੁਰਗਾਂ ਨੇ ਆਪਣੀ ਰਾਏ ਕੀਤੀ ਹੈ ਸਾਂਝੀ। ਤੁਸੀਂ ਰਾਏ ਕਰਿਓ ਆਪਣੀ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।